ਤੁਸੀਂ ਦੱਸੋ ਹੁਣ ਅੱਜ ਵੀ ਇਹ ਗੋਲਡੀ ਬਰਾੜ ਭਕਾਈ ਮਾਰੀ ਜਾਂਦਾ ਹੈ ਵੀ ਅਸੀਂ ਤਾਂ ਵਿੱਕੀ ਦਾ ਬਦਲਾ ਲੈ ਲਿਆ, ਫਲਾਨਾ ਲੈ ਲਿਆ। ਉਹ ਭਰਾਵਾ, ਜਿਹੜੇ ਤੁਸੀਂ ਤਾਂ ਕੇਵਲ ਸੌਫਟ ਟਾਰਗੇਟ ਨੂੰ ਮਾਰਦੇ ਹੋ, ਜਿਨ੍ਹਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੁੰਦੀ ਉਹਨਾਂ ਤੇ ਦੋ ਲਗਾੜੇ ਭੇਜ ਕੇ ਤੇ ਗੋਲੀਆਂ ਮਰਵਾ ਦਿੰਦੇ ਹੋ। ਬਦਲਾ ਲੈਣਾ ਲਓ ਜੀ, ਜਿਹੜੇ ਨੇ ਤੁਹਾਡੇ ਮਾਰੇ ਉਹਨਾਂ ਤੋਂ ਲੈ ਲਓ ਨਾ। ਜੇਲ੍ਹਾਂ 'ਚ ਹੀ ਬੈਠੇ ਆ ਤਾਂ ਚੰਗੇ ਭਲੇ ਨੇ ਉਹ, ਅਗਲੇ ਕਹਿੰਦੇ ਹਾਂ ਅਸੀਂ ਮਾਰਿਆ, ਆ ਜਾ ਲੈ ਲੈ ਬਦਲਾ। ਦਿੜ੍ਹਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ? ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ 'ਤੇ ਜਾ ਕੇ ਮਿਲਦਾ, ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ। ਗ੍ਰਿਫਤਾਰ ਕਰਨਾ ਨਹੀਂ, ਸਟੇਜ ਤੇ ਚੜ੍ਹਨ ਨਹੀਂ ਦੇਣਾ। ਤੇ ਉਹਦੇ ਗਾਣੇ ਜਮਾਂ ਬਿਲਕੁਲ ਆਪਾਂ ਬਾਂਹ ਖੜ੍ਹੀ ਕਰਕੇ ਛੱਡਿਆ ਕਰਾਂਗੇ ਵੀ ਆ ਜਾਓ ਜਿਹਨੇ ਆਉਣਾ ਹੈ। ਸਭ ਡੇਟਾਂ ਚੇਂਜ ਕਰ ਲੈਣਗੇ, ਪਰ ਕਿਸੇ ਦੀ ਹਿੰਮਤ ਨਹੀਂ ਹੈਗੀ। ਸਰੀਰ ਠੀਕ ਹੈ ਉਹਦਾ, ਅਸੀਂ ਖੋ ਲਿਆ, ਪਰ ਉਹਦੀਆਂ ਯਾਦਾਂ ਨੂੰ ਇਸੇ ਤਰ੍ਹਾਂ ਹੀ ਸੰਭਾਲ ਕੇ ਰੱਖਾਂਗੇ।
ਬਾਪੂ, ਗਾਣਿਆਂ ਦੀ ਗਿਣਤੀ ਪਈ ਆ ਜੇ ਹੋਰ?
ਗਾਣੇ ਬਥੇਰੇ ਆਉਣਗੇ, ਗਾਣੇ ਬਥੇਰੇ ਆਉਣਗੇ, ਹਾਲੇ ਤੱਕ ਉਹਦਾ ਕੋਟਾ ਹੀ ਨਹੀਂ ਮੁੱਕ ਰਿਹਾ ਸਭ।
ਅੱਛਾ, ਕਾਫੀ ਪਿਆ ਜੀ।
ਅੰਕਲ ਜੀ, ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਤੁਹਾਡੇ ਨਾਲ ਵੀ, ਪਰ ਉਹ ਡਾਕੂਮੈਂਟਰੀ ਦੇ ਵਿੱਚ ਪੂਰਾ ਖੁੱਲ੍ਹ ਕੇ ਬੋਲ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਬੇਟਾ, ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ, ਇਹ ਦੁੱਖ ਇਸੇ ਗੱਲ ਦਾ ਹੀ ਹੈ। ਕਰ ਕੀ ਸਕਦੇ ਹਾਂ ਆਪਾਂ? ਤੁਹਾਡਾ ਮਨ ਖੜ੍ਹੇ ਖੜ੍ਹਿਆਂ ਦਾ ਬਦਲ ਜੇ। ਅੱਜ ਮੇਰੇ ਹੱਕ 'ਚੋਂ ਐਕਚੁਅਲੀ ਬੰਦੇ ਉਲਟ ਉਹੀ ਗਏ ਨੇ ਜਿਹੜੇ ਕਦੇ ਸਾਡੇ ਨਾਲ ਸੀ। ਬਿਲਕੁਲ, ਮੈਂ ਇਹ ਪੁੱਤ ਦੀ ਨੇਕੀ ਕਹੂੰਗਾ ਜਿਹੜੀ ਉਹ ਆਪਦੇ ਸਮੇਂ ਦੇ ਵਿੱਚ ਕਮਾ ਕੇ ਗਿਆ, ਉਹ ਅੱਜ ਸਾਨੂੰ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਵੈਸੇ ਅੱਜ ਦਾ ਦਿਨ ਕੋਈ ਸਾਡੇ ਲਈ ਖੁਸ਼ੀ ਦਾ ਦਿਨ ਨਹੀਂ ਹੁੰਦਾ, ਇੱਕ ਭਾਵੁਕ ਮਾਹੌਲ ਹੈ ਸਵੇਰ ਦਾ। ਅਸੀਂ ਉਸ ਵਿਛੜੀ ਆਤਮਾ ਨੂੰ ਜਦੋਂ ਯਾਦ ਕਰਦੇ ਹਾਂ, ਇੱਕ ਆਪਦੀਆਂ ਭਾਵਨਾਵਾਂ ਨੂੰ ਵਿਅਕਤ ਕਰਨ ਦਾ, ਇੱਕ ਸਾਡੇ ਕੋਲ ਆਪਣੀ ਇੱਕ ਦਿਲੋਂ ਭੜਾਸ ਕੱਢਣ ਦਾ ਅੱਜ ਦਾ ਇੱਕ ਦਿਨ ਹੁੰਦਾ ਹੈ। ਅਸੀਂ ਉਹਨੂੰ ਯਾਦ ਵੀ ਕਰਦੇ ਹਾਂ, ਉਹਦੇ ਚੰਗੇ ਕੀਤੇ ਕੰਮਾਂ ਨੂੰ ਯਾਦ ਕਰਦੇ ਹਾਂ, ਉਹਦੀਆਂ ਚੰਗੀਆਂ ਲਿਖਤਾਂ ਨੂੰ ਯਾਦ ਕਰਦੇ ਹਾਂ। ਜਿਵੇਂ ਅੱਜ ਈਪੀ ਰਿਲੀਜ਼ ਹੋਈ ਹੈ, ਤੁਸੀਂ ਦੇਖਿਆ ਹੋਊਗਾ ਪਹਿਲੇ 50-55 ਮਿੰਟਾਂ ਦੇ ਵਿੱਚ ਹੀ ਮਿਲੀਅਨ ਕ੍ਰਾਸ ਕਰ ਗਈ ਹੈ ਨਾ। ਇਹ ਇਹਨਾਂ ਜਵਾਕਾਂ ਦਾ ਜਿਹੜੇ ਆਏ ਨੇ ਦੂਰੋਂ ਨੇੜਿਓਂ, ਤੇ ਉਹਦੇ ਸਿੱਧੂ ਦੇ ਮੈਂ ਤਾਂ ਭੈਣ ਭਰਾ ਹੀ ਕਹਿੰਦਾ, ਫੈਨ ਤਾਂ ਅਸੀਂ ਕਦੇ ਕਿਹਾ ਹੀ ਨਹੀਂ, ਨਾ ਉਹਨੇ ਕਿਹਾ ਨਾ ਕਦੇ ਮੈਂ ਕਿਹਾ। ਸਾਡਾ ਤਾਂ ਇਹ ਪਰਿਵਾਰ ਹੈ ਔਰ ਇਹਨਾਂ ਦੀ ਦਿੱਤੀ ਐਨਰਜੀ ਨਾਲ ਜੇ ਅੱਜ ਅਸੀਂ ਸਰਕਾਰ ਨਾਲ, ਦੋਸ਼ੀਆਂ ਨਾਲ, ਇੱਕ ਗੈਂਗਸਟਰਵਾਦ ਵਰਗੀ ਵੱਡੀ ਬੁਰਾਈ ਦੇ ਨਾਲ ਟੱਕਰ ਦੇਈ ਖੜ੍ਹੇ ਹਾਂ, ਤਾਂ ਇਹਨਾਂ ਲੋਕਾਂ ਦੀ ਤਾਕਤ ਦਿੱਤੀ ਹੋਈ ਹੈ, ਵਰਨਾ ਮੈਥੋਂ ਕੌਣ ਡਰਦਾ ਸੀ? ਉਹਨਾਂ ਨੂੰ ਪਤਾ ਵੀ ਇਹਦੇ ਪਿੱਛੇ ਨੇ ਜਿਹੜੇ ਲੱਖਾਂ ਲੋਕ ਖੜ੍ਹੇ ਨੇ, ਤਾਂ ਇਹਨਾਂ ਦੀ ਦਿੱਤੀ ਹੋਈ ਤਾਕਤ ਨਾਲ ਅੱਜ ਮੈਂ ਸਾਰਿਆਂ ਦੇ ਨਾਲ ਇਨਸਾਫ ਦੇ ਲਈ ਜੂਝ ਰਿਹਾ ਸਾਰਿਆਂ ਨਾਲ।
ਬਿਲਕੁਲ, ਇਹ ਗੀਤਾਂ ਦੇ ਵਿੱਚ ਜਿਵੇਂ ਉਹਨਾਂ ਨੇ ਇੱਕ ਕਬੱਡੀ ਕੱਪ ਦੀ ਵੀ ਗੱਲ ਕੀਤੀ ਤੇ ਹੋਰ ਵੀ ਕਾਫੀ ਉਹ ਲੋਕ ਜਿਹੜੇ ਧੋਖਾ ਉਸ ਟਾਈਮ ਵੀ ਦੇ ਗਏ ਸੀ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਉਹ ਸ਼ੁਭਦੀਪ ਦਾ ਔਰਾ ਇੰਨਾ ਵੱਡਾ ਸੀ ਕਿ ਸਾਰੇ ਲੋਕਾਂ ਦੀ ਪਹਿਚਾਣ ਕਰਨੀ ਬੜੀ ਮੁਸ਼ਕਲ ਸੀ। ਅੱਜ ਵੀ ਹੁਣ ਤੁਸੀਂ ਦੇਖੋ ਵੀ 200 ਬੰਦਾ ਖੜ੍ਹਾ ਹੈ, ਮੈਂ ਕਿੱਦਾਂ ਕਿਸੇ ਦੇ ਮੰਦੇ ਨਾਮ ਨੂੰ ਪੜ੍ਹ ਸਕਦਾ ਵੀ ਸਾਰੇ ਮੇਰੇ ਪ੍ਰਤੀ ਲਾਇਲ ਨੇ ਜਾਂ ਸਾਰਿਆਂ ਨੇ। ਇਹ ਹਰ ਇੱਕ ਲਈ ਔਖਾ ਕੰਮ ਹੈ, ਸਾਡੇ ਲਈ ਵੀ ਸੀਗਾ। ਸ਼ਾਇਦ ਉਹਦਾ ਕਰਕੇ ਕਾਫੀ ਵੱਡੀਆਂ ਬਲੰਡਰ ਮਿਸਟੇਕ ਹੋਈਆਂ ਸਾਡੇ ਤੋਂ ਸੁਰੱਖਿਆ ਦੇ ਵਿੱਚ, ਤਾਂ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਬਿਲਕੁਲ, ਜਿਵੇਂ ਚਾਹਣ ਵਾਲੇ ਵੇਟ ਕਰਦੇ ਰਹਿੰਦੇ ਆ ਕਿ ਕੋਈ ਨਵਾਂ Song ਆਊਗਾ ਤੇ ਅਸੀਂ ਚਾਹੁੰਦੇ ਆ ਕਿ ਛੇਤੀ ਤੋਂ ਛੇਤੀ ਉਹਨੂੰ ਫੋਲੋ ਕਰੀਏ, ਉਹਦੇ ਰੀਲਾਂ ਬਣਾਈਏ। ਇਹ ਖਜ਼ਾਨਾ ਕਿੱਡਾ ਕੁ ਵੱਡਾ ਹੈ, ਕਿੰਨੇ ਕੁ ਹੋਰ ਐਵੇਂ ਦਾ ਸਮੁੰਦਰ ਦੇ ਵਿੱਚ ਕਿੰਨੇ ਕੁ ਗੀਤ ਪਏ ਆ?
ਬਿਲਕੁਲ, ਮੈਨੂੰ ਉਹਦੇ ਚਾਹਣ ਵਾਲਿਆਂ ਨੂੰ ਦੱਸਦਿਆਂ ਨੂੰ ਇਸ ਗੱਲ ਦੀ ਪ੍ਰਸੰਨਤਾ ਹੈ ਕਿ ਉਹਦਾ ਸਰੀਰ ਖਤਮ ਕੀਤਾ ਪਾਪੀਆਂ ਨੇ, ਆਵਾਜ਼ ਉਹਦੀ ਤੁਹਾਡੇ ਕੰਨਾਂ 'ਚ ਹਮੇਸ਼ਾ ਗੂੰਜਦੀ ਰਹੂਗੀ। ਔਰ ਆਪਣੇ ਕੋਲੇ ਬੜਾ ਮੈਟਰ ਹੈ ਹਾਲੇ, ਤੇ ਜਿਹੜਾ ਆਪਾਂ ਸਮੇਂ-ਸਮੇਂ ਦੇ ਉੱਤੇ ਰਿਲੀਜ਼ ਕਰਦੇ ਰਹਾਂਗੇ। ਉਹਦੇ ਗਾਣੇ ਜਮਾਂ ਬਿਲਕੁਲ ਆਪਾਂ ਬਾਂਹ ਖੜ੍ਹੀ ਕਰਕੇ ਛੱਡਿਆ ਕਰਾਂਗੇ ਵੀ ਆ ਜਾਓ ਜਿਹਨੇ ਆਉਣਾ ਹੈ। ਸਭ ਡੇਟਾਂ ਚੇਂਜ ਕਰ ਲੈਣਗੇ, ਪਰ ਕਿਸੇ ਦੀ ਹਿੰਮਤ ਨਹੀਂ ਹੈਗੀ। ਸਰੀਰ ਠੀਕ ਹੈ ਉਹਦਾ, ਅਸੀਂ ਖੋ ਲਿਆ, ਪਰ ਉਹਦੀਆਂ ਯਾਦਾਂ ਨੂੰ ਇਸੇ ਤਰ੍ਹਾਂ ਹੀ ਸੰਭਾਲ ਕੇ ਰੱਖਾਂਗੇ।
ਇੱਕ BBC ਵੱਲੋਂ ਜਿਹੜਾ ਅੱਜ ਜਿਹੜਾ ਉਹ ਲਾਂਚ ਕੀਤਾ ਗਿਆ, ਉਹਦਾ ਅੱਜ ਜਿੰਨਾ ਵੀ ਆ ਡਾਕੂਮੈਂਟਰੀ ਜਿਹੜੀ ਆ ਉਹ ਅੱਜ ਵਿਖਾਈ ਗਈ ਆ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਮੈਂ BBC ਦੀ ਮੇਰੇ ਮਨ ਦੇ ਵਿੱਚ ਅੱਜ ਤੋਂ ਪਹਿਲਾਂ ਕਾਫੀ ਇੱਜ਼ਤ ਸੀ, ਕਿਉਂਕਿ ਬੜਾ ਵੱਡਾ ਜਿਹੜਾ ਬਰੋਡਕਾਸਟ ਕਾਰਪੋਰੇਸ਼ਨ ਇੱਕ ਵੱਡਾ ਅਦਾਰਾ ਹੈ। ਪਰੰਤੂ ਵੱਡਾ ਅਦਾਰਾ ਵੀ ਕਿਸੇ ਦੀ ਨਿੱਜਤਾ ਦੇ ਉੱਤੇ ਇਸ ਤਰ੍ਹਾਂ ਡਿੱਗਦਾ ਹੈ, ਵਨ ਸਾਈਡਡ ਸਟੋਰੀਆਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਉਹਨਾਂ ਦੇ ਅੱਗੇ ਪੇਸ਼ ਕਰਦਾ ਹੈ। ਅੱਜ ਮੇਰਾ ਉਹਨਾਂ ਤੋਂ ਮੇਰਾ ਵਿਸ਼ਵਾਸ ਜ਼ਰੂਰ ਟੁੱਟਿਆ ਇਸ ਗੱਲ ਦੇ ਉੱਤੋਂ, ਕਿਉਂਕਿ ਉਹਨਾਂ ਨੇ ਜਿੰਨੀਆਂ ਵੀ ਇੰਟਰਵਿਊ ਕੀਤੀਆਂ ਨੇ, ਕਿਸੇ ਕਾਮਨ ਪਰਸਨ ਦੀ ਤਾਂ ਕੀਤੀ ਨਹੀਂ ਹੈ, ਪਰਿਵਾਰ ਦੀ ਨਹੀਂ ਕੀਤੀ, ਪਰਿਵਾਰ ਨਾਲ ਮਿਲਵਰਤਨ ਜਾਂ ਪਰਿਵਾਰ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਨਹੀਂ ਕੀਤੀ, ਕੇਵਲ ਤੇ ਕੇਵਲ ਦੋਸ਼ੀਆਂ ਦੀ ਇੰਟਰਵਿਊਆਂ ਕਰਕੇ ਇੱਕ ਪਾਸੜ ਕਾਰਵਾਈ ਦਿਖਾਈ। ਇਹ BBC ਦੇ ਅਦਾਰੇ ਤੋਂ ਮੈਨੂੰ ਇਹ ਉਮੀਦ ਕਦੇ ਵੀ ਨਹੀਂ ਸੀ।
ਇੱਕ ਲਾਸਟ ਸਵਾਲ ਹੋਰ ਜੀ, ਜਿਵੇਂ ਬੀਤੇ ਦਿਨੀ ਤੁਸੀਂ ਇੱਕ ਐਲਾਨ ਵੀ ਕਰਤਾ ਸੀ ਕਿ ਆਉਣ ਵਾਲੀ 2027 ਦੇ ਵਿੱਚ ਚੋਣਾਂ ਦੇ ਵਿੱਚ ਵੀ ਇੱਕ ਕੰਪੇਨ ਕਰਕੇ ਇੱਕ ਲੜਾਂਗੇ ਕਾਂਗਰਸ ਪਾਰਟੀ ਦੇ ਨਾਲ, ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ ਜੀ, ਗੱਲ ਇਹ ਹੈ ਵੀ ਰਾਜਨੀਤੀ ਦਾ ਨਾ ਮੇਰੇ ਪੁੱਤ ਨੂੰ ਸ਼ੌਂਕ ਸੀ, ਨਾ ਮੈਨੂੰ ਸ਼ੌਂਕ ਹੈ। ਅਸੀਂ ਰਾਜਨੀਤੀ 'ਚ ਆਉਣਾ ਸਾਡੀ ਮਜਬੂਰੀ ਬਣੀ ਪਈ ਹੈ। ਤੁਸੀਂ ਦੇਖੋ, ਜਦੋਂ ਤੁਹਾਡੀ ਇੱਕ ਸਹੀ ਗੱਲ ਨੂੰ ਵੀ ਪ੍ਰਸ਼ਾਸਨ ਦੇ ਕੋਲੇ ਲੈ ਕੇ ਜਾਂਦੇ ਹੋ, ਉਹ ਨਹੀਂ ਸੁਣਦਾ। ਇਨਵੈਸਟੀਗੇਸ਼ਨ ਸਾਰੀ ਅਧੂਰੀ ਪਈ ਹੈ। ਅਸੀਂ ਜਿਨ੍ਹਾਂ ਲੋਕਾਂ ਤੇ ਸ਼ੱਕ ਜ਼ਾਹਰ ਕਰਦੇ, ਉਹਨਾਂ ਤੋਂ ਕੋਈ ਪੁੱਛਗਿੱਛ ਨਹੀਂ ਕਰਦਾ। ਆਹ ਜਿਹੜੇ ਤਿੰਨ ਚਾਰ ਦੋਸ਼ੀ ਨੇ ਕਲੀਅਰ, ਅਸੀਂ ਪੁਲਿਸ ਕੋਲੇ ਪਿੱਟ ਪਿੱਟ ਕੇ ਬੈਠ ਗਏ ਵੀ ਤੁਸੀਂ ਇਹਨਾਂ ਨੂੰ ਇੱਕ ਵਾਰੀ ਬੁਲਾ ਕੇ ਸਾਡੇ ਸਵਾਲਾਂ ਦੇ, ਅਸੀਂ ਇਹ ਤਾਂ ਨਹੀਂ ਕਹਿੰਦੇ ਸਜ਼ਾ ਦੇ ਦਿਓ ਉਹਨਾਂ ਨੂੰ, ਪਰੰਤੂ ਪੁੱਛਗਿੱਛ ਤਾਂ ਸਾਡੇ ਤਸੱਲੀ ਕਰਾਈ ਜਾ ਸਕਦੀ ਹੈ। ਜੋ ਅਸੀਂ ਪੁਲਿਸ ਨੂੰ ਸਗੋਂ ਸਾਡੀ ਜਿਹੜੀ ਜਾਣਕਾਰੀ ਉਹ ਅੱਗੇ ਸ਼ੇਅਰ ਤਾਂ ਜ਼ਰੂਰ ਹੋ ਜਾਂਦੀ ਹੈ, ਪੁੱਛਗਿੱਛ ਨਹੀਂ ਹੁੰਦੀ ਉਹਨਾਂ ਦੀ। ਤਾਂ ਹੁਣ ਕੇਵਲ ਤੇ ਕੇਵਲ ਛੇ ਸ਼ੂਟਰ ਹਰਿਆਣੇ 'ਚੋਂ ਉੱਠ ਕੇ ਆਏ, ਉਹ ਆ ਕੇ ਸਾਡੇ ਬੱਚੇ ਨੂੰ ਮਾਰ ਕੇ ਚਲੇ ਗਏ। ਬਸ ਸਾਨੂੰ ਇਹ ਤਾਂ ਦੱਸ ਦਿਓ ਸਾਡਾ ਉਹਨਾਂ ਦਾ ਰੌਲਾ ਕਾਹਦਾ ਹੈ? ਤੁਸੀਂ ਦੱਸੋ। ਹੁਣ ਅੱਜ ਵੀ ਇਹ ਗੋਲਡੀ ਬਰਾੜ ਭਕਾਈ ਮਾਰੀ ਜਾਂਦਾ ਹੈ ਵੀ ਅਸੀਂ ਤਾਂ ਵਿੱਕੀ ਦਾ ਬਦਲਾ ਲੈ ਲਿਆ, ਫਲਾਨਾ ਲੈ ਲਿਆ। ਉਹ ਭਰਾਵਾ, ਜਿਹੜੇ ਤੁਸੀਂ ਤਾਂ ਕੇਵਲ ਸੌਫਟ ਟਾਰਗੇਟ ਨੂੰ ਮਾਰਦੇ ਹੋ, ਜਿਨ੍ਹਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੁੰਦੀ, ਉਹਨਾਂ ਤੇ ਦੋ ਲਗਾੜੇ ਭੇਜ ਕੇ ਤੇ ਗੋਲੀਆਂ ਮਰਵਾ ਦਿੰਦੇ ਹੋ। ਬਦਲਾ ਲੈਣਾ ਲਓ ਜੀ, ਜਿਹੜੇ ਨੇ ਤੁਹਾਡੇ ਮਾਰੇ ਉਹਨਾਂ ਤੋਂ ਲੈ ਲਓ ਨਾ। ਜੇਲ੍ਹਾਂ 'ਚ ਹੀ ਬੈਠੇ ਆ, ਨਾਲ ਚੰਗੇ ਭਲੇ ਨੇ ਉਹ, ਅਗਲੇ ਕਹਿੰਦੇ ਹਾਂ ਅਸੀਂ ਮਾਰਿਆ, ਲੈ ਲੈ ਬਦਲਾ। ਕੁਛ ਨਹੀਂ ਇਹਨਾਂ ਦੇ ਪੱਲੇ, ਸਰਕਾਰਾਂ ਇਹਨਾਂ ਨੂੰ ਸ਼ਹਿ ਦਿੰਦੀਆਂ ਨੇ। ਇਹ ਇੱਕ ਮੋਟਾ, ਬਹੁਤ ਵੱਡਾ ਨੈਕਸਸ ਕਹਿ ਸਕਦੇ ਹੋ ਇਸ ਗੱਲ ਨੂੰ, ਜਿਹੜਾ ਕੁਝ ਪੋਲੀਟੀਸ਼ੀਅਨ, ਕੁਝ ਪੁਲਿਸ ਅਫਸਰ ਤੇ ਗੈਂਗਸਟਰਾਂ ਨਾਲ ਮਿਲ ਕੇ ਸਾਡੀ ਜਨਤਾ ਨੂੰ ਲੁੱਟਿਆ ਜਾ ਰਿਹਾ ਹੈ। ਸ਼ਾਇਦ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਮੈਂ ਬੋਲਣਾ ਚਾਹੁੰਦਾ, ਆਵਾਜ਼ ਬੁਲੰਦ ਕਰਨੀ ਚਾਹੁੰਦਾ ਆਪਦੀ, ਜੇ ਕਰਨ ਦੇਣਗੇ ਤਾਂ ਮੈਂ ਆਪਦੀ ਵਾਹ ਪੂਰੀ ਲਾਊਂ।
ਠੀਕ ਹੈ।